ਹਾਂਜੀ ਸਰ ਜੀ, ਇਹ ਜਿਹੜੀਆਂ ਲੋਕ ਸਭਾ ਦੀਆਂ ਵੋਟਾਂ ਹੋਈਆਂ ਆ ਤੇ ਆਪਣੇ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਹੋਈਆਂ ਤੇ ਮਾਹੌਲ ਕਿਹੋ ਜਿਹਾ ਰਿਹਾ?
ਜੀ, ਜਿਹੜੀ ਇਹ ਲੋਕ ਸਭਾ ਦੀ ਇਲੈਕਸ਼ਨ ਹੋਈ ਹੈ, ਇਹਦੇ ਵਿੱਚ ਪਬਲਿਕ ਨੇ ਬੜਾ ਸਾਥ ਦਿੱਤਾ ਜੀ। ਮੈਂ ਪਬਲਿਕ ਦਾ ਬੜਾ ਸ਼ੁਕਰੀਆ ਕਰਦਾ ਸਾਡੇ ਏਰੀਏ ਦੇ, ਜਿਹਨਾਂ ਨੇ ਪੀਸਫੁਲੀ ਜਿਹੜੀਆਂ ਇਲੈਕਸ਼ਨਾਂ ਦੇ ਵਿੱਚ ਹਿੱਸਾ ਲਿਆ ਬਿਨਾਂ ਕਿਸੇ ਪੱਖਪਾਤ ਤੋਂ ਔਰ ਸਾਡਾ ਬੜਾ ਸਹਿਯੋਗ ਦਿੱਤਾ।
ਔਰ ਕੋਈ ਘਟਨਾ ਵਗੈਰਾ ਤਾਂ ਨਹੀਂ ਹੋਈ, ਮਤਲਬ ਕਿਸੇ ਬੂਥ 'ਤੇ ਜਾਂ ਕਿਸ ਤਰ੍ਹਾਂ?
ਨਹੀਂ, ਐਸੀ ਕੋਈ ਸਥਿਤੀ, ਐਸੀ ਕੋਈ ਪ੍ਰਸਥਿਤੀ ਨਹੀਂ ਪੈਦਾ ਹੋਈ ਵੀ ਕੋਈ ਸਾਡੇ ਔੜ ਦੇ ਏਰੀਏ ਦੇ ਵਿੱਚ ਕੋਈ ਕਿਸੇ ਪਾਸੇ ਕੋਈ ਕਿਸੇ ਵੀ ਬੂਥ 'ਤੇ ਜਾਂ ਕੋਈ ਪੋਲਿੰਗ ਸਟੇਸ਼ਨ 'ਤੇ ਕੋਈ ਇਹੋ ਜਿਹੀ ਗੱਲ ਹੋਈ ਹੋਵੇ। ਬੜਾ ਪੀਸਫੁਲ ਔਰ ਵਧੀਆ ਤਰੀਕੇ ਨਾਲ ਹੋਇਆ।
ਨਹੀਂ, ਔੜ ਤੇ ਗਰੁੱਪਰ ਕਈ ਤਰ੍ਹਾਂ ਨਾਲ ਮਸ਼ਹੂਰ ਆ, ਕੀ ਕਹਿਣਾ ਚਾਹੋਗੇ?
ਔੜ ਗਰੁੱਪਰ ਦੇ ਜਿਹੜਾ ਮਸ਼ਹੂਰ ਹੈ, ਮੈਂ ਇਹਨਾਂ ਦੇ ਪਬਲਿਕ ਨੂੰ ਇਹ ਅਪੀਲ ਕਰੂੰਗਾ ਵੀ ਤੁਸੀਂ ਮਾੜੇ ਕੰਮ ਛੱਡ ਦਿਓ। ਦੇਖੋ, ਜਿਹੜੇ ਨਸ਼ੇ ਕਰਕੇ ਜਿਹੜਾ ਥੋੜ੍ਹਾ ਇਹਨਾਂ ਦਾ ਨਾਮ ਪ੍ਰਚਲਿਤ ਹੋਇਆ ਹੈ, ਉਹਦੇ ਬਾਰੇ ਮੈਂ ਇਹਨਾਂ ਨੂੰ ਇਹ ਅਪੀਲ ਕਰੂੰਗਾ ਵੀ ਤੁਸੀਂ ਬਿਲਕੁਲ ਇਸ ਚੀਜ਼ ਵੱਲ ਛੱਡ ਦੇਣ ਇਹ, ਅਦਰਵਾਈਜ਼ ਅਸੀਂ ਜੋ ਪੁਲਿਸ ਦੀ ਕਾਰਵਾਈ ਉਹ ਕਰ ਰਹੇ ਹਾਂ ਔਰ ਹੋਰ ਸਟ੍ਰਿਕਟ ਹੋ ਕੇ ਕਾਰਵਾਈ ਕਰਾਂਗੇ।
ਜੀ, ਹੁਣ ਕਈ ਵਾਰ ਕੀ ਹੁੰਦਾ ਆ, ਕੋਈ ਬੰਦਾ ਕਿਤੇ ਨਸ਼ਾ ਖਾ ਕੇ ਡਿੱਗ ਜਾਂਦਾ ਆ ਜਾਂ ਕੋਈ ਐਸੀ ਕਾਰਵਾਈ ਹੋ ਜਾਂਦੀ ਹੈਗੀ ਆ, ਮਤਲਬ ਕੋਈ ਨਸ਼ੇ ਦਾ ਕੁਝ ਕਿਤੇ ਹੋ ਜਾਂਦਾ, ਤਾਂ ਉਹ ਕਿਹੜੇ ਤੁਹਾਡੇ ਨੰਬਰ ਦੇ ਉੱਪਰ ਕੰਟੈਕਟ ਕਰੇ ਕਿ ਤੁਹਾਨੂੰ ਉਹ ਗੱਲ ਕਰ ਸਕਦੇ ਆ?
ਦੇਖੋ, SHO ਦਾ ਨੰਬਰ ਆ, MHC ਦਾ ਨੰਬਰ ਦਿੱਤੇ ਹੋਏ, ਸਾਰੇ ਪਾਸੇ ਡਿਸਪਲੇ ਕੀਤੇ ਹੋਏ ਆ। ਸਾਨੂੰ ਇਮੀਡੀਏਟ ਕਰਨਾ, ਅਸੀਂ ਜੋ ਵੀ ਮੌਕੇ ਮੁਤਾਬਕ ਕਾਰਵਾਈ ਕਰਾਂਗੇ। ਇਹਨਾਂ ਨੂੰ ਜਿਹੜੇ ਛੋਟੇ ਛੋਟੇ ਨਸ਼ੇ ਦੇ ਐਡਿਕਟ ਨੇ, ਇਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਜਮ੍ਹਾਂ ਕਰਵਾਉਣਾ ਚਾਹੀਦਾ। ਸਰਕਾਰ ਨੇ ਫ੍ਰੀ ਆਫ ਕਾਸਟ ਉੱਥੇ ਬਣਾਏ ਹੋਏ ਨੇ ਤਾਂ ਜੋ ਇਹਨਾਂ ਨੂੰ ਥੋੜ੍ਹੀ ਸਹਾਨੁਭੂਤੀ, ਲੋਕਾਂ ਦੀ ਸਿੰਪਥੀ ਮਿਲੇ ਔਰ ਆਪਣਾ ਨਸ਼ਾ ਛੱਡ ਸਕਣ ਇਹ।
ਨਾਲ ਤੁਸੀਂ ਇਹ ਵੀ ਦੱਸ ਦਿਓ ਕਿ ਜਿਹੜੇ ਹੈਗੇ ਆ ਅੱਜ ਕੱਲ੍ਹ ਕਈ ਵਾਰ ਐਕਸੀਡੈਂਟ ਕੇਸ ਕਾਫੀ ਹੁੰਦੇ ਆ, ਚਲੋ ਸਾਡੇ ਦਰਸ਼ਕਾਂ ਨੂੰ ਸਾਰਿਆਂ ਨੂੰ ਪਤਾ ਲੱਗ ਸਕੇ ਉਹ ਕਿਹੜਾ ਨੰਬਰ ਹੈਗਾ ਕਿ ਜਿਹੜੀ ਸੜਕ ਸੁਰੱਖਿਆ ਮਤਲਬ ਫੋਰਸ ਹੈਗੀ ਆ, ਕਿਹੜੇ ਨੰਬਰ 'ਤੇ ਡਾਇਲ ਕਰ ਸਕਦੇ ਆ?
ਸੜਕ ਸੁਰੱਖਿਆ ਦਾ ਕੰਟਰੋਲ 'ਤੇ ਬਣੇ ਹੋਏ ਜੀ, 181 ਦੀ ਇਮੀਡੀਏਟ ਹੋ ਜਾਂਦੀ ਹੈ, 112 ਦੇ ਵੀ ਇਮੀਡੀਏਟ ਕਾਰਵਾਈ ਹੁੰਦੀ ਹੈ। ਕੰਟਰੋਲ ਦੇ ਜਾਂ 100 ਨੰਬਰ 'ਤੇ ਘੁਮਾਓ, ਇਮੀਡੀਏਟ ਤੁਹਾਡਾ ਹੋਊਗਾ। ਬਾਕੀ ਸਪੈਸੀਫਿਕ ਜਿਹੜੇ ਹੋਏ ਆ ਉਹ ਹੈਗੇ, ਉਹ ਬਾਅਦ ਵਿੱਚ ਤੁਹਾਨੂੰ ਦੱਸ ਦਿੰਦਾ।
ਇੱਕ ਸਰ ਹੋਰ ਸਭ ਤੋਂ ਵੱਡਾ ਜਿਹੜਾ ਸਮੱਸਿਆ ਚੱਲ ਰਹੀ ਆ ਆਮ ਪਬਲਿਕ ਦੇ ਵਿੱਚ ਕਿ ਜਿਹੜਾ ਤੁਸੀਂ ਆਪਾਂ ਪਰਚਾ ਦਰਜ ਕਰਦੇ ਹੈਗੇ ਆ ਨਸ਼ਾ ਸਮਗਲਰਾਂ 'ਤੇ, ਸਭ ਤੋਂ ਵੱਧ ਸ਼ਿਕਾਇਤ ਇਹੀ ਆ ਰਹੀ ਹੈ ਕਿ ਪੀਣ ਵਾਲਿਆਂ 'ਤੇ ਜ਼ਿਆਦਾ ਹੋ ਰਿਹਾ ਜੀ ਕਿ ਜਿਹੜੇ ਵੇਚਣ ਵਾਲੇ ਉਹਨਾਂ 'ਤੇ ਘੱਟ ਹੋ ਰਿਹਾ, ਕੀ ਇਹ ਸੱਚ ਹੈ?
ਨਹੀਂ, ਐਸੀ ਗੱਲ ਨਹੀਂ ਹੈ। ਜਿਹੜੇ ਪੀਣ ਵਾਲੇ ਆ ਉਹਨਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ 'ਚ ਵੀ ਜਮ੍ਹਾਂ ਕਰਾਉਂਦੇ ਹਾਂ, ਪਰ ਸਾਨੂੰ ਜਿਹੜੀ ਮੇਨ ਲਾਈਨ ਆ ਉਹੀ ਹੁੰਦੀ ਹੈ। ਅਸੀਂ ਉਹਨਾਂ ਦਾ ਅਗਰ ਪਰਚਾ ਦਰਜ ਕਰਨਾ, ਉਹਨਾਂ ਦਾ ਅੱਗੇ ਅਸੀਂ ਨੋਮੀਨੇਟ ਕਰਦੇ ਹਾਂ, ਉਹਨਾਂ ਨੂੰ ਪਕੜਦੇ ਹਾਂ ਜੀ। ਐਸੀ ਕੋਈ ਹੁਣੇ ਮਿਸਾਲ ਹੋਈ, ਅਸੀਂ ਲਾਡੀ ਫੜਿਆ, ਮੇਨ ਸਮਗਲਰ ਸੀਗਾ, ਅਸੀਂ ਉਹ ਨੋਮੀਨੇਟ ਕੀਤਾ। ਐਵੇਂ ਛੋਟੇ ਛੋਟੇ ਜਿਹੜੇ ਬੰਦੇ ਜਿਹੜੇ ਪੀਣ ਵਾਲੇ ਹੈਗੇ ਨੇ, ਉਹਨਾਂ ਨੂੰ ਅਸੀਂ ਅਗਰ ਉਹਨਾਂ ਨੂੰ ਫਲੈਕਸੀਬਿਲਿਟੀ ਅਡੋਪਟ ਕਰਾਂਗੇ ਜ਼ਿਆਦਾ ਤਾਂ ਇਹ ਜ਼ਿਆਦਾ ਸ਼ੁਰੂ ਹੋ ਜਾਣਾ ਕੰਮ। ਮੈਂ ਤਾਂ ਇਹੀ ਪਬਲਿਕ ਨੂੰ ਅਪੀਲ ਕਰੂੰਗਾ, ਤੁਸੀਂ ਆਪਣੇ ਬੱਚਿਆਂ ਨੂੰ ਸਪੋਰਟਸ ਵੱਲ ਉਹਨਾਂ ਦਾ ਧਿਆਨ ਡਾਈਵਰਟ ਕਰੋ, ਪੜ੍ਹਾਈ ਦੇ ਨਾਲ ਨਾਲ ਸਪੋਰਟਸ ਕਰੋ ਤਾਂ ਕਿ ਉਹਨਾਂ ਦੀ ਜਿਹੜੀ ਐਨਰਜੀ ਹੈ ਉਹ ਚੰਗੇ ਪਾਸੇ, ਪੋਜ਼ੀਟਿਵ ਪਾਸੇ ਜਾਵੇ, ਨਾ ਕਿ ਨਸ਼ਿਆਂ ਵੱਲ ਜਾਵੇ।
ਤੁਹਾਡੇ ਕਹਿਣ ਦਾ ਭਾਵ ਹੈ ਕਿ ਜਿਹੜਾ ਇਹ ਪਬਲਿਕ ਜਿਹੜੀ ਹੈ, ਇਹ ਕੋਈ ਕੋਈ ਟਾਵਾਂ ਟਾਵਾਂ ਵਿਅਕਤੀ ਜਿਹੜੀ ਇਹ ਗੱਲ ਕਹਿ ਰਿਹਾ, ਉਹਦੇ ਵਿੱਚ ਕੋਈ ਸੱਚਾਈ ਨਹੀਂ ਹੈ।
ਨਹੀਂ, ਐਸੀ ਕੋਈ ਗੱਲ ਨਹੀਂ ਹੈ, ਪਬਲਿਕ ਦੇ ਸਾਹਮਣੇ ਹੀ ਹੈ ਸਾਰਾ ਕੁਛ।
ਠੀਕ ਹੈ, thank you.
Sugar ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।